ਫਿਰੋਜਪੁਰ ਦੀ ਦਾਣਾ ਮੰਡੀ ਵਿਖੇ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਦਿਹਾੜਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਅਤੇ ਇਸ ਸੰਬੰਧੀ ਬਾਬਾ ਬੇਅੰਤ ਸਿੰਘ ਜੀ ਫਿਰੋਜ਼ਪੁਰ ਵਾਲੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਫਿਰੋਜ਼ਪੁਰ ਸ਼ਹਿਰੀ ਬਲਾਕ 295 ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਮਠਾੜੂ।
ਅੱਜ ਕਿਹੜਾ ਪ੍ਰੋਗਰਾਮ ਕਰਾ ਰਹੇ ਹੋ, ਕਿਸ ਖੁਸ਼ੀ ਕਰਾ ਰਹੇ ਹੋ?
ਇਹ ਬਾਬਾ ਵਡਭਾਗ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ ਹੈ। ਸਾਡੀ ਇੱਕ ਸੁਸਾਇਟੀ ਚੱਲ ਰਹੀ ਹੈ, ਬਾਬੇ ਕੇ ਬੇਅੰਤ ਸੇਵਾ ਸੁਸਾਇਟੀ, ਤੇ ਇਹ ਗਰੀਬ ਬੱਚਿਆਂ ਦੇ ਇੱਕ ਤਾਂ ਜਿਹੜਾ ਘਰ ਦੇ ਵਿੱਚ ਰਾਸ਼ਨ ਪਹੁੰਚਾਈਦਾ ਜਾਂ ਬਾਹਲੇ ਕਮਜ਼ੋਰ ਘਰ ਹੈ, ਉਹਨਾਂ ਦੀ ਸੇਵਾ ਕਰਦੇ ਆ, ਉਹਨਾਂ ਦੇ ਘਰੇ ਰਾਸ਼ਨ ਪਹੁੰਚਾਈਦਾ। ਬਾਬਾ ਜੀ ਬੇਅੰਤ ਸਿੰਘ ਜੀ ਬਹੁਤ ਸੇਵਾ ਕਰਦੇ ਆ। ਇਸ ਕਰਕੇ ਸਾਲਾਨਾ ਅਸੀਂ ਇਹ ਮੰਡੀ ਦੇ ਵਿੱਚ ਹੀ ਹੁਣ ਇਹ ਪ੍ਰੋਗਰਾਮ ਹੁੰਦਾ ਹਰ ਵਾਰੀ, ਹਰ ਸਾਲ।
ਕਿੰਨੇ ਸਾਲ ਹੋ ਗਏ ਤੁਹਾਨੂੰ ਕਰਾਉਂਦੇ ਨੂੰ?
ਇਹ ਮੰਡੀ ਦੇ ਵਿੱਚ ਤਾਂ ਸਾਨੂੰ ਆਹ ਦੂਜਾ ਪ੍ਰੋਗਰਾਮ ਚੱਲ ਰਿਹਾ ਜੀ।
ਜਿਹੜਾ ਪ੍ਰੋਗਰਾਮ ਕਰਾਇਆ, ਪਬਲਿਕ ਦੇ ਸਾਥ ਨਾਲ ਹੀ ਹੁੰਦਾ ਹੈ?
ਹਾਂਜੀ, ਸਾਰੇ ਜੋ ਵੀ ਹੈ ਜਨਤਾ ਜਿੰਨੀ ਆ ਆਪਣੀ, ਜਿੰਨੇ ਸੇਵਾਦਾਰ ਆ, ਸਾਰੇ ਬਹੁਤ ਵੱਧ ਚੜ੍ਹ ਕੇ ਸੇਵਾ ਕਰਦੇ ਆ।
ਤੇ ਕਿਹੜੇ ਪਿੰਡ ਦੇ ਹੋ ਤੁਸੀਂ?
ਅਸੀਂ ਤਾਂ ਇੱਥੇ ਲੋਕਲ ਹੀ ਆ ਜੀ, ਇਹ ਬਾਬਾ ਜੀ ਦੇ ਕੋਲੇ ਹੀ ਰਹਿੰਦੇ ਹਾਂ ਅਸੀਂ ਇੱਥੇ ਗੁਰੂ ਰਾਮਦਾਸ ਨਗਰ ਦੇ ਵਿੱਚ ਹੀ।
ਕਿਹੜੇ ਬਾਬਾ ਜੀ ਨੇ?
ਬਾਬਾ ਬੇਅੰਤ ਸਿੰਘ ਜੀ ਦੇ ਨਾਲ ਹੀ ਅਸੀਂ ਸੇਵਾ ਕਰਦੇ ਹਾਂ ਜੀ। ਸਾਨੂੰ ਬਹੁਤ ਚਿਰ ਹੋ ਗਿਆ, ਘੱਟੋ ਘੱਟ ਵੀ ਸਾਨੂੰ 25-30 ਸਾਲ ਹੋ ਗਏ ਆ ਬਾਬਾ ਜੀ ਦੇ ਨਾਲ ਜੁੜੇ ਹੋਏ ਆ। ਬਾਬਾ ਜੀ ਸਾਡੇ ਕੋਲੇ ਹੱਥਾਂ ਦੇ ਵਿੱਚ ਹੀ ਜੰਮੇ ਪਲੇ ਆ ਜੇ ਵੇਖਿਆ ਜਾਵੇ ਤਾਂ, ਤੇ ਬਹੁਤ ਸੇਵਾ ਕਰਦੇ ਆ ਜੀ। ਪਹਿਲਾਂ ਤੋਂ ਲੈ ਕੇ ਇਹਨਾਂ ਦੇ ਡੈਡੀ ਵੀ ਬਾਬਾ ਦਰਸ਼ਨ ਸਿੰਘ ਜੀ ਸੀ, ਉਹ ਬਹੁਤ ਸੇਵਾ ਕਰਦੇ ਹੁੰਦੇ ਸੀ, ਬਹੁਤ ਦੁਨੀਆ ਦਾ ਭਲਾ ਕਰਦੇ ਸੀ।
ਕਿੰਨੇ ਕਿੰਨੇ ਦਿਨ ਚੱਲੇਗਾ? ਅੱਜ ਹੀ ਚੱਲੇਗਾ?
ਇਹ ਅੱਜ ਦਾ ਦਿਹਾੜਾ ਜੀ। ਦੋ ਅਖੰਡ ਪਾਠ ਘਰੇ ਕਰਾਏ ਸੀਗੇ। ਜਿਹੜਾ ਕੀਰਤਨ ਦਰਬਾਰ ਆ, ਉਹ ਮੰਡੀ ਦੇ ਵਿੱਚ ਇੱਥੇ ਚੱਲਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।